ਮੌਤ ਦੇ ਸੁਦਾਗਰ, ਗੁਰੂ ਮਹਾਰਾਜ ਦੀ ਸੋਚ ਤੋਂ ਉਲਟ ਚੱਲਦਿਆਂ ਹੋਇਆਂ, ਭਾਈ ਕਨ੍ਹਈਆ ਜੀ ਦੀ ਸੋਚ ਤੋਂ ਉਲਟ ਚੱਲਦਿਆਂ ਹੋਇਆਂ, ਰਸਤਿਆਂ ਦੇ ਵਿੱਚ ਤੁਸੀਂ ਬੰਬ ਬਲਾਸਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ ਚੋਂ, ਬੱਸਾਂ ਤੋਂ ਕੱਢ ਕੇ ਤੁਸੀਂ 36,000 ਬੇਗੁਨਾਹਾਂ ਦਾ ਕਤਲੇਆਮ ਕਰ ਦਿੱਤਾ। ਕੈਨੇਡਾ ਦੇ ਵਿੱਚ ਪਲੇਨ ਉੱਡਿਆ, ਉਹ ਪਲੇਨ ਦੇ ਵਿੱਚ 228 ਬੇਗੁਨਾਹ ਲੋਕਾਂ ਨੂੰ ਤੁਸੀਂ ਮਾਰ ਦਿੱਤਾ, ਬੰਬਾਂ ਨਾਲ ਉਡਾਤਾ। ਛੋਟੇ ਛੋਟੇ ਮਾਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ, ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ, ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ। ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਬੁਝੀ ਨਹੀਂ। ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਬਲਾਸਟ ਕੀਤਾ। ਆਹ ਤਸਵੀਰਾਂ ਨੇ, ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਮੌਤ ਦੇ ਸੁਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ, ਤੁਸੀਂ ਸਿੱਖ ਕੌਮ ਦਾ ਅਪਮਾਨ ਕਰ ਰਹੇ ਹੋ, ਤੁਸੀਂ ਸਿੱਖੀ ਮਰਿਆਦਾ ਦੇ ਉਲਟ ਚੱਲ ਰਹੇ ਹੋ। ਇਹ ਕਿੰਨੀ ਦੇਰ ਤੱਕ ਬਰਦਾਸ਼ਤ ਹੋਏਗਾ? ਮੌਤ ਦੇ ਸੁਦਾਗਰ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੂਰਬ, ਉਹਨਾਂ ਨੇ ਕਿਹਾ ਸੀ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ, ਜਿਨ੍ਹਾਂ ਦੇ ਹੱਥ 'ਚ ਬੰਦੂਕ ਨਹੀਂ, ਜਿਨ੍ਹਾਂ ਦੇ ਹੱਥ 'ਚ ਲਾਠੀ ਨਹੀਂ, ਜਿਨ੍ਹਾਂ ਦੇ ਹੱਥ 'ਚ ਕਿਰਪਾਨ ਨਹੀਂ, ਜਿਨ੍ਹਾਂ ਦੇ ਹੱਥ 'ਚ ਤਰਸ਼ੂਲ ਨਹੀਂ, ਤੁਸੀਂ ਬੰਬਾਂ ਨਾਲ ਉਡਾ ਦਿੰਦੇ ਹੋ। ਤੁਸੀਂ ਕਿਸੇ ਦੇ ਤੁਹਾਨੂੰ ਗਿਲਾ ਹੈ, ਕੋਈ ਸ਼ਿਕਵਾ ਹੈ, ਤੁਸੀਂ ਕੋਰਟ 'ਚ ਜਾਓ, ਕਚਹਿਰੀ 'ਚ ਜਾਓ। ਮੇਰੇ ਤੇ ਭੁੱਲਰ ਨੇ ਹਮਲਾ ਕੀਤਾ, ਮੇਰੇ ਤੇ ਕਈਆਂ ਨੇ ਹਮਲੇ ਕੀਤੇ, ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ, ਪੱਪ ਨੇ ਕੀਤਾ, ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ? ਕਾਨੂੰਨ ਦਾ ਸਹਾਰਾ, ਜੋ ਕਾਨੂੰਨ ਕਰੇ ਠੀਕ ਹੈ। ਅਗਰ ਕਾਨੂੰਨ ਨੇ ਫਾਂਸੀ ਤੋਂ ਛੱਡਤਾ ਤੇ ਛੱਡਤਾ। ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਹਾਂ ਤੂੰ ਮੇਰੇ ਤੇ ਹਮਲਾ ਕੀਤਾ, ਮੇਰੇ ਨਾਲ ਤੂੰ 35 ਲੋਕ ਮਾਰ ਦਿੱਤੇ, ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ। ਵਾਏ? ਮੈਂ ਕਾਨੂੰਨ ਨੂੰ ਹੱਥ 'ਚ ਲੈਣ ਵਾਲਾ ਕੌਣ ਆ? ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣ ਆ? ਤੁਸੀਂ ਕੌਣ ਹੋ? ਮੈਨੂੰ ਦੱਸੋ, ਸਵਾਲ ਪੁੱਛਣਾ ਚਾਹੁੰਦਾ। ਕਿਸੇ 'ਚ ਬੋਲਣ ਦੀ ਹਿੰਮਤ ਨਹੀਂ, ਧਰਮ ਪ੍ਰਚਾਰਕ ਵੀ ਚੁੱਪ। ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ, ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ। ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਜਾਂਚ ਕਰਨ, ਭੁੱਲਰ ਦੀ ਵਾਈਫ ਦੀ ਜਾਂਚ ਕਰਨ। ਕੈਨੇਡਾ ਬੇਸ ਹੈ, ਕੈਨੇਡਾ 'ਚ ਕਿੱਥੇ ਕਿੱਥੇ ਇਹਦਾ ਲਿੰਕ ਹੈ। ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ, ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ, ਪੰਨੂ, ਕਿੰਨੀ ਫੰਡਿੰਗ ਲਈ ਇਹਨੇ? ਮੁਕਲ ਰੋਹਤਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ, ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ, ਕਪਿਲ ਸਿੱਬਲ ਇੱਕ ਪੇਸ਼ੀ ਦੀ 20-20 ਲੱਖ। ਮੈਂ ਤਾਂ ਨਹੀਂ ਖਰਚ ਕਰ ਸਕਦਾ। ਉਹ ਪੀੜਤ ਪਰਿਵਾਰ ਕਿੱਥੋਂ, ਉਹ ਤਾਂ ਵਕੀਲ ਵੀ ਨਹੀਂ ਕਰ ਸਕਦੇ, ਕਿੱਥੋਂ ਪੈਸਾ ਆਇਆ? ਇਹਦੀ ਸਰਕਾਰਾਂ ਜਾਂਚ ਕਰਨਗੀਆਂ? ਉੱਠਿਆ ਬੰਬਾਂ ਨਾਲ ਉਡਾਤਾ, ਉੱਠਿਆ ਧਮਕੀਆਂ ਦੇਤੀਆਂ, ਉੱਠਿਆ ਗਾਲਾਂ ਕੱਢਤੀਆਂ। ਤੁਹਾਡੀ ਐਸੀ ਦੀ ਤੈਸੀ, ਤੁਹਾਡੀਆਂ ਗਾਲਾਂ ਤੋਂ, ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉੱਥੋਂ ਦੇ ਲੋਕ। ਨਾ ਮੈਂ ਡਰਾਂ, ਤੇ ਨਾ ਤੁਹਾਡੇ ਅੱਗੇ ਝੁਕਾਂ, ਨਾ ਪਹਿਲਾਂ ਝੁਕਿਆ ਸੀ, ਨਾ ਹੁਣ ਝੁਕਦਾ। ਕਮਾਲ ਹੈ, ਇੱਕ ਤੁਸੀਂ ਬੰਬ ਚਲਾਉਂਦੇ ਹੋ, ਇੱਕ ਤੁਸੀਂ ਗੋਲੀਆਂ ਚਲਾਉਂਦੇ ਹੋ, ਸਰੀਰ ਦੇ ਟੁਕੜੇ ਟੁਕੜੇ ਕਰ ਦਿੰਦੇ ਹੋ, ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਹੋ, ਬੇਗੁਨਾਹਾਂ ਦਾ ਕਤਲੇਆਮ ਕਰ ਦਿੰਦੇ ਹੋ, ਉੱਤੋਂ ਤੁਸੀਂ ਗੰਦੀਆਂ ਗਾਲਾਂ ਕੱਢਦੇ ਹੋ, ਤੁਹਾਡੀ ਐਸੀ ਦੀ ਤੈਸੀ ਨਾਚਿਓ। ਆਓ ਮੇਰੇ ਨਾਲ ਬਹਿਸ ਕਰੋ, ਨਾਚਿਓ ਕੀ ਹੋ ਤੁਸੀਂ? ਤੁਸੀਂ ਤਾਂ ਸਿੱਖ ਹੈ ਹੀ ਨਹੀਂ, ਤੁਸੀਂ ਤਾਂ ਮਾਨਵਤਾ ਦੇ ਦੁਸ਼ਮਣ ਹੋ। ਤੁਸੀਂ ਤਾਂ ਸੁੰਦਰ ਦਸਤਾਰਾਂ ਪਾ ਕੇ, ਸੋਹਣੀਆਂ ਗਲੇ ਦੇ ਵਿੱਚ ਪਾ ਕੇ, ਸ੍ਰੀ ਸਾਹਿਬ ਪਾ ਕੇ ਤੁਸੀਂ ਉਹਦਾ ਅਪਮਾਨ ਕਰਦੇ ਹੋ, ਤੁਸੀਂ ਉਹਦਾ ਅਪਮਾਨ ਕਰਦੇ ਹੋ। ਇਹ ਕੀ ਕਸੂਰ ਸੀ? ਆ ਜਵਾਨ ਲਿਜਾ ਰਹੇ ਨੇ ਮੈਨੂੰ, ਕਿੰਨੇ ਜਵਾਨ ਮੇਰੇ ਨਾਲ ਸ਼ਹੀਦ ਹੋਏ ਹੈ। ਇਹ ਕਿੰਨੀ ਦੇਰ ਤੱਕ ਇਹ ਚੀਜ਼ਾਂ ਬਰਦਾਸ਼ਤ ਹੋਣਗੀਆਂ? ਆ ਖੋਪੜੀਆਂ ਦੀਆਂ ਖੋਪੜੀਆਂ ਤੁਸੀਂ ਲਾਹਤੀਆਂ, ਮੈਂ ਬਚ ਗਿਆ, ਖੋਪੜੀਆਂ ਦੀ ਖੋਪੜੀਆਂ ਹੁਣ ਥੱਲੇ ਕਮੈਂਟਸ ਕਰਨਗੇ, ਉਹ ਬਿੱਟੇ ਐ ਕਰ ਦੇਗਾ, ਤੁਹਾਡੀ ਐਸੀ ਦੀ ਤੈਸੀ ਨਾਚਿਓ। ਚੈਲੰਜ ਕਰਦਾ, ਤੁਹਾਡੇ ਚੈਲੰਜ ਤੋਂ ਕਬੂਲ ਕਰਦਾ, ਹਰ ਗੱਲ ਦਾ ਜਵਾਬ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਦਿਆਂਗਾ। ਤੁਸੀਂ ਕੌਣ ਹੋ? ਤੁਸੀਂ ਸਿੱਖ ਨਹੀਂ ਹੋ, ਤੁਸੀਂ ਸਿੱਖ ਕੌਮ ਦੇ ਦੁਸ਼ਮਣ ਹੋ, ਤੁਸੀਂ ਮਾਨਵਤਾ ਦੇ ਦੁਸ਼ਮਣ ਹੋ।